ਅੱਜ ਦੁਪਹਿਰੇ ਤਕਰੀਬਨ 1:55 ਮਿੰਟ ਦੇ ਉੱਤੇ ਆਈਸੀਸੀਆਈ ਬੈਂਕ ਦੀ ਜਿਹੜੀ ਬ੍ਰਾਂਚ ਹੈਗੀ ਆ ਤਰਨਤਨ ਰੋਡ ਤੇ ਬੀ ਡਿਵੀਜ਼ਨ ਦੇ ਵਿੱਚ ਪੈਂਦੀ ਹੈ ਥਾਣੇ ਦੇ ਏਰੀਏ 'ਚ ਉੱਥੇ ਤਿੰਨ ਨੌਜਵਾਨ ਆ ਕੇ ਉਹਨਾਂ ਨੇ ਬੈਂਕ ਦੇ ਜਿਹੜੇ ਮੈਨੇਜਰ ਆ ਉਹਨੂੰ ਡਰਾ ਕੇ ਉਤੋਂ 12 ਲੱਖ ਕੁ ਹਜ਼ਾਰ ਰੁਪਏ ਦੇ ਜਿਹੜੀ ਹੈ ਨਗਦੀ ਕੈਸ਼ ਲੈ ਕੇ ਉਤੋਂ ਫਰਾਰ ਹੋਏ ਸੀ ਉਸੇ ਟਾਈਮ ਸਾਰੀਆਂ ਪੁਲਿਸ ਦੀਆਂ ਟੀਮਾਂ ਉੱਥੇ ਅਸੀਂ ਬੁਲਾਈਆਂ ਸਾਰੇ ਸੀਨੀਅਰ ਅਫਸਰ ਅਸੀਂ ਆਪ ਗਏ ਮੌਕੇ ਤੇ ਔਰ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿਹੜੀ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਕ੍ਰਾਈਮ ਦੇ ਅਗੇਂਸਟ ਉਹਦੇ ਚ ਕਮਿਸ਼ਨਰ ਪੁਲਿਸ ਨੂੰ ਬਹੁਤ ਵਧੀਆ ਕਲੂਜ਼ ਮਿਲ ਚੁੱਕੇ ਹੈ ਔਰ ਅਸੀਂ ਸਾਰੇ ਸੀਨੀਅਰ ਅਫਸਰ ਆਪ ਇਹਨੂੰ ਇਨਵੈਸਟੀਗੇਟ ਕਰ ਰਹੇ ਆ ਔਰ ਸਾਨੂੰ ਮੁਲਜ਼ਮ ਜਿਹੜੇ ਆਸੀਂ ਆਇਡੈਂਟੀਫਾਈ ਕਰ ਲਏ ਹੈ ਔਰ ਪੈਸੇ ਦੀ ਟ੍ਰੇਲ ਜਿਹੜੀ ਹੈ ਉਹਦੇ ਤੇ ਵੀ ਅਸੀਂ ਕਾਫੀ ਪ੍ਰੋਗਰੈਸ ਕਰ ਲਈ ਹੈ ਜਿਵੇਂ ਜਿਵੇਂ ਦੇ ਨਾਮ ਮੈਂ ਤੁਹਾਨੂੰ ਤਾਂ ਨਹੀਂ ਅੱਜ ਸ਼ੇਅਰ ਕਰ ਰਿਹਾ ਤੋਂ ਉਹਨਾਂ ਮੁਲਜ਼ਮ ਜਿਹੜੇ ਅਲਰਟ ਹੋ ਜਾਂਦੇ ਆ ਮੈਂ ਸਾਰੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਨਾ ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਕੁਝ ਘੰਟਿਆਂ ਦੇ ਵਿੱਚ ਐਡੀ ਵੱਡੀ ਸੰਸਨੀ ਕੇਸ ਜਿਹੜੀ ਵਾਰਦਾਤ ਹੋਈ ਹੈ ਬੈਂਕ ਦੇ ਵਿੱਚ ਰੋਬਰੀ ਦੀ ਉਹ ਟਰੇਸ ਕੀਤੀ ਹੈ ਔਰ ਮੈਨੂੰ ਉਮੀਦ ਹੈ ਕਿ ਜਲਦੀ ਤੁਹਾਡੇ ਨਾਲ ਉਹਨਾਂ ਦੇ ਨਾਮ ਤੇ ਉਹਨਾਂ ਦੇ ਜਦੋਂ ਫੜੇ ਜਾਂਦੇ ਆ ਤੁਹਾਡੇ ਨਾਲ ਸਾਰੀ ਇਨਫਰਮੇਸ਼ਨ ਸ਼ੇਅਰ ਕੀਤੀ ਜਾਏਗੀ ਔਰ ਰਿਕਵਰੀ ਬਾਰੇ ਵੀ ਪੈਸਿਆਂ ਦੇ ਜਲਦੀ ਅਸੀਂ ਕਰਾਂਗੇ